ਸਾਰੇ ਪਹਿਲਾ ਮਾਰੇ ਭਾਈ ਜਗਰਾਮ ਸਾਸਤੀ ਦਾ ਬੋਲ ਜੈ ਮਾਤਾ ਕੀ ਮਾਰ ਸੋਲੇ ਗਵਾਰ ਭਾਈ ਜਾਨਨ ਗੱਲ ਸੁਣੇ ਰੇ ਠੀਕ ਮਾਰੇ ਭਾਈ ਤੇ ਤੁਹਾਰੇ ਗਾਮੇ ਵੀ ਸੁਣੇ ਵੀ ਨੂੰ ਆਵਰ ਕੋ ਜੰਗ ਅਪੇ ਹੋਣੀ ਆ ਪੱਕੀ ਜੰਗ ਹੋਣੀ ਛੈ ਤੇ ਮਾਰੇ ਗਾਮੇ ਵੀ ਲਾਟੇ ਉਤਰ ਕੀ ਗੂਟਰ ਵੱਜੇ ਰੇ ਹੈ ਤੇ ਕਈ ਕਵੇਂ ਭਾਈ ਜੰਗ ਕਾਈ ਹੋਵਾ ਛੈ ਕਾਈ ਨਹੀਂ ਹਾਂ ਤੇ ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਪਹਿਲਾ ਜੰਗ ਹੋਈ ਤੇ 1947 ਪਤੋਂ ਮੰਨੇ ਵੀ ਨਹੀਂ ਤੇ ਮਰਦਾਦਾ ਪਰਦਾਦਾ ਦੱਸੇ ਹੋਆ ਕੋ 1947 ਵੀ ਨਾ ਵੀ ਚੂਲੇ ਬਰਦੇ ਤਾਂ ਸਾਗ ਰਹਿ ਗਿਆ ਤਾਂ ਫੱਕਤੀ ਰੋਟੀ ਰਹਿ ਗਈ ਮਾਵਾਂ ਬਲੇ ਬੱਚਾ ਵਿਛੜ ਗਏ ਤੇ ਹੈ ਤੇ ਗਾਟਾ ਉੱਤਰ ਗਿਆ ਤੇ ਮੱਝਰ ਪਗੜ ਪਗੜ ਪੁੱਛੇ ਉਹ ਸਮੱਸਿਆ ਮਲੇ ਬਾਹਰ ਨਿਕਲੇ ਅਸੀਂ ਦਸੇ ਲਾਤ ਹੋਏ ਤੇ ਮਾਰਾ ਭਾਈ ਗੱਲ ਸੁਣ ਲਿਓ ਤੇ ਗੱਲੇ ਤਾਂ ਵੀ ਉਹ ਸੁੱਖ ਮੰਗੋ ਤੇ ਜਿਹਨੇ ਬਾਰਡਰ ਬਣਾ ਉਹ ਮਾਇਰ ਬੇਟਾ ਸਿਨੋ ਤਾਂ ਆ ਕੇ ਖੜੀ ਹੋਏ ਸੀ ਆਪਾਂ ਚੱਲ ਬਾਰਡਰ ਬਣਾ ਨਹੀਂ ਪਹੁੰਚ ਸਕਤੇ ਆ ਠੀਕ ਤੇ ਆਪਾਂ ਉਹਨਾਂ ਜੋਗੇ ਖੈਰ ਸੋਖ ਮੰਗਾ ਉਹਨਾਂ ਜੋਗੇ ਕਮੈਂਟਾਂ ਵਿੱਚ ਵਾਏ ਗੁਰੂ ਲਿਖ ਦਿਓ ਤੇ ਆਪਾਂ ਸੁਖੇ ਰੋਟੀ ਖਾਵਾਂਗੇ ਆਪਾਂ ਅੱਜ ਦਾ ਖਰੋਚ ਵੀ ਨਹੀਂ ਆਏ ਦਿੰਨੀ ਠੀਕ ਮarre ਭਾਈ ਤੇ ਉਹਨਾਂ ਜੋਗੇ ਖੈਰ ਸੋਖ ਮੰਗੋ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦੇ ਇੰਡੀਅਨ ਆਰਮੀ ਕੀ ਜੈ ਹੋ